ਸਤਿ ਸ਼੍ਰੀ ਅਕਾਲ ਕਿਸਾਨ ਦੋਸਤੋ, ਇੱਕ ਵਾਰ ਫਿਰ ਹਾਜ਼ਰ ਹਾਂ ਜੀ ਅੱਜ ਅੱਠ ਅਕਤੂਬਰ ਦੋ ਹਜ਼ਾਰ ਚੌਵੀ ਦੇ ਨਰਮਾ ਮੰਡੀ ਦੇ ਭਾਅ ਲੈ ਕੇ ਤੇ ਦੇਸ਼ ਦੀਆਂ ਵੱਖ-ਵੱਖ ਮੰਡੀਆਂ ਦੇ ਵਿੱਚ ਭਾਅ ਕੀ ਰਹੇ ਨੇ, ਇਹਦੇ ਬਾਰੇ ਵਿੱਚ ਤੁਹਾਨੂੰ ਜਾਣਕਾਰੀ ਦੇਵਾਂਗਾ ਜੀ। ਸੋ ਸਭ ਤੋਂ ਪਹਿਲਾਂ ਤੁਹਾਨੂੰ ਅਪੀਲ ਹੈ ਕਿ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਜਿਹੜੀ ਜਾਣਕਾਰੀ ਹੈ ਹੋਰਨਾਂ ਕਿਸਾਨ ਵੀਰਾਂ ਤੱਕ, ਦੋਸਤਾਂ ਤੱਕ ਜਿਹੜੀ ਪਹੁੰਚ ਸਕੇ। ਤੇ ਜੇਕਰ ਆਵਾਜ਼ ਸਹੀ ਆ ਰਹੀ ਹੈ, ਜੇ ਦੋਸਤ ਜੁੜੇ ਨੇ ਤਾਂ ਕਮੈਂਟ ਜ਼ਰੂਰ ਕਰ ਦਿਓ ਜੀ ਕਿ ਆਵਾਜ਼ ਸਹੀ ਆ ਰਹੀ ਹੈ। ਸੋ ਸਭ ਤੋਂ ਪਹਿਲਾਂ ਆਪਾਂ ਗੱਲ ਕਰ ਲੈਂਦੇ ਹਾਂ ਅਬੋਹਰ ਮੰਡੀ ਦੀ, ਜਿੱਥੇ ਜਿਹੜਾ ਅੱਜ ਨਰਮੇ ਦਾ ਭਾਅ ਰਿਹਾ ਉਹ ਸਤੱਤਰ ਸੌ ਸੱਤਰ ਰੁਪਏ ਪ੍ਰਤੀ ਕੁਆਂਟਲ ਰਿਹਾ ਉੱਚੇ ਤੋਂ ਉੱਚਾ, ਤੇ ਘੱਟ ਤੋਂ ਘੱਟ ਜਿਹੜਾ ਭਾਅ ਸੀ ਉਹ ਚੁਹੱਤਰ ਸੌ ਪੰਜਾਹ ਰੁਪਏ ਪ੍ਰਤੀ ਕੁਆਂਟਲ ਜਿਹੜਾ ਰਿਹਾ। ਇਸੇ ਤਰ੍ਹਾਂ ਹੀ ਕਪਾਹ ਦੀ ਗੱਲ ਕਰ ਲੈਂਦੇ ਹਾਂ। ਕਪਾਹ ਜਿਹੜੀ ਅੱਜ ਅਬੋਹਰ ਮੰਡੀ ਦੇ ਵਿੱਚ ਵਿਕੀ ਆ ਉਹ ਚੁਰਾਸੀ ਸੌ ਰੁਪਏ ਪ੍ਰਤੀ ਕੁਆਂਟਲ ਵਿਕੀ ਆ ਤੇ ਘੱਟ ਤੋਂ ਘੱਟ ਜਿਹੜਾ ਭਾਅ ਸੀ ਉਹ ਤਿਰਾਸੀ ਸੌ ਸੱਤਰ ਰੁਪਏ ਪ੍ਰਤੀ ਕੁਆਂਟਲ ਰਿਹਾ। ਇਸੇ ਤਰ੍ਹਾਂ ਹੀ ਦੇਸ਼ ਦੀਆਂ ਹੋਰਨਾਂ ਮੰਡੀਆਂ ਦੀ ਗੱਲ ਕਰ ਲੈਂਦੇ ਹਾਂ ਕਿ ਦੇਸ਼ ਦੀਆਂ ਹੋਰਨਾਂ ਮੰਡੀਆਂ ਦੇ ਵਿੱਚ ਜਿਹੜੇ ਭਾਅ ਨੇ ਅੱਜ ਕੀ ਰਹੇ ਨੇ। ਤਾਂ ਐਲਨਾਬਾਦ ਮੰਡੀ ਦੇ ਵਿੱਚ ਜਿਹੜਾ ਨਰਮੇ ਦਾ ਭਾਅ ਰਿਹਾ ਅੱਜ ਉਹ ਰਿਹਾ ਜੀ ਛਿਹੱਤਰ ਸੌ ਸੱਠ ਰੁਪਏ ਪ੍ਰਤੀ ਕੁਆਂਟਲ। ਐਲਨਾਬਾਦ ਮੰਡੀ ਦੇ ਵਿੱਚ ਨਰਮੇ ਦਾ ਭਾਅ ਜਿਹੜਾ ਰਿਹਾ ਉਹ ਛਿਹੱਤਰ ਸੌ ਸੱਠ ਰੁਪਏ ਪ੍ਰਤੀ ਕੁਆਂਟਲ ਰਿਹਾ। ਇਸੇ ਤਰ੍ਹਾਂ ਹੀ ਕਪਾਹ ਇੱਥੇ ਵਿਕੀ ਆ ਇਕਿਆਸੀ ਸੌ ਰੁਪਏ ਪ੍ਰਤੀ ਕੁਆਂਟਲ, ਉੱਚੇ ਤੋਂ ਉੱਚਾ ਭਾਅ ਜਿਹੜਾ ਰਿਹਾ ਸੀ ਉਹ ਇਕਿਆਸੀ ਸੌ ਰੁਪਏ ਪ੍ਰਤੀ ਕੁਆਂਟਲ ਰਿਹਾ ਤੇ ਜਿਹੜਾ ਘੱਟ ਤੋਂ ਘੱਟ ਭਾਅ ਰਿਹਾ ਉਹ ਅੱਠ ਹਜ਼ਾਰ ਪੰਜਾਹ ਰੁਪਏ ਪ੍ਰਤੀ ਕੁਆਂਟਲ ਰਿਹਾ। ਭੁੱਟੋ ਮੰਡੀ ਦੇ ਵਿੱਚ ਨਰਮੇ ਦਾ ਭਾਅ ਜਿਹੜਾ ਰਿਹਾ ਉਹ ਰਿਹਾ ਦੋਸਤੋ ਅਠੱਤਰ ਸੌ ਸਤੱਤਰ ਸੌ ਪੱਚੀ ਰੁਪਏ ਪ੍ਰਤੀ ਕੁਆਂਟਲ। ਭੁੱਟੋ ਮੰਡੀ ਦੇ ਵਿੱਚ ਨਰਮੇ ਦਾ ਭਾਅ ਅੱਜ ਸਤੱਤਰ ਸੌ ਪੱਚੀ ਰੁਪਏ ਪ੍ਰਤੀ ਕੁਆਂਟਲ ਰਿਹਾ। ਇਸੇ ਤਰ੍ਹਾਂ ਹੀ ਸਰਸਾ ਮੰਡੀ ਦੀ ਗੱਲ ਜੇਕਰ ਗੱਲ ਕਰੀਏ ਤਾਂ ਸਰਸਾ ਮੰਡੀ ਦੇ ਵਿੱਚ ਜਿਹੜਾ ਨਰਮੇ ਦਾ ਭਾਅ ਰਿਹਾ ਉਹ ਅਠੱਤਰ ਸੌ ਪੰਜਾਹ ਰੁਪਏ ਪ੍ਰਤੀ ਕੁਆਂਟਲ ਰਿਹਾ। ਪੰਜਾਬ ਦੀ ਅਬੋਹਰ ਮੰਡੀ ਦੀ ਆਪਾਂ ਗੱਲ ਕੀਤੀ ਸੀ ਜਿੱਥੇ ਸਤੱਤਰ ਸੌ ਦੇ ਕਰੀਬ ਜਿਹੜਾ ਨਰਮੇ ਦਾ ਭਾਅ ਰਿਹਾ ਅੱਜ, ਤੇ ਅਬੋਹਰ ਸਰਸਾ ਮੰਡੀ ਦੇ ਵਿੱਚ ਅਠੱਤਰ ਸੌ ਪੰਜਾਹ ਰੁਪਏ ਪ੍ਰਤੀ ਕੁਆਂਟਲ ਤੇ ਕਪਾਹ ਵੀ ਇੱਥੇ ਅਠੱਤਰ ਸੌ ਪੰਜਾਹ ਰੁਪਏ ਪ੍ਰਤੀ ਕੁਆਂਟਲ ਵਿਕੀ ਹੈ। ਆਦਮਪੁਰ ਮੰਡੀ ਦੇ ਵਿੱਚ ਜਿਹੜਾ ਨਰਮੇ ਦਾ ਭਾਅ ਰਿਹਾ ਉਹ ਉਨਾਸੀ ਸੌ ਤੀਹ ਰੁਪਏ ਪ੍ਰਤੀ ਕੁਆਂਟਲ ਰਿਹਾ ਤੇ ਪੁਰਾਣਾ ਨਰਮਾ ਇੱਥੇ ਸੱਤ ਹਜ਼ਾਰ ਦੋ ਸੌ ਗਿਆਰਾਂ ਰੁਪਏ ਪ੍ਰਤੀ ਕੁਆਂਟਲ ਵਿਕਿਆ। ਸ਼੍ਰੀ ਗੰਗਾਨਗਰ ਮੰਡੀ ਦੀ ਗੱਲ ਕਰ ਲੈਂਦੇ ਹਾਂ ਜਿੱਥੇ ਅੱਜ ਨਰਮੇ ਦਾ ਭਾਅ ਅਠੱਤਰ ਸੌ ਰੁਪਏ ਪ੍ਰਤੀ ਕੁਆਂਟਲ ਰਿਹਾ ਜ਼ਿਆਦਾ ਤੋਂ ਜ਼ਿਆਦਾ ਉੱਚਾ, ਤੇ ਘੱਟ ਤੋਂ ਘੱਟ ਜਿਹੜਾ ਭਾਅ ਸੀ ਉਹ ਪਝੱਤਰ ਸੌ ਰੁਪਏ ਪ੍ਰਤੀ ਕੁਆਂਟਲ ਰਿਹਾ। ਜੀ ਹਾਂ ਦੋਸਤੋ, ਇੱਕ ਵਾਰ ਫਿਰ ਤੁਹਾਨੂੰ ਦੱਸ ਦਿੰਦੇ ਹਾਂ ਕਿ ਐਲਨਾਬਾਦ ਮੰਡੀ ਦੇ ਵਿੱਚ ਨਰਮੇ ਦਾ ਭਾਅ ਜਿਹੜਾ ਰਿਹਾ ਉਹ ਛਿਹੱਤਰ ਸੌ ਸੱਠ ਰੁਪਏ ਪ੍ਰਤੀ ਕੁਆਂਟਲ ਰਿਹਾ ਅੱਜ, ਤੇ ਕਪਾਹ ਇੱਥੇ ਇਕਿਆਸੀ ਸੌ ਰੁਪਏ ਪ੍ਰਤੀ ਕੁਆਂਟਲ ਵਿਕੀ ਹੈ। ਜੀ ਹਾਂ, ਜੇਕਰ ਗੱਲ ਕਰੀਏ ਅਬੋਹਰ ਮੰਡੀ ਦੀ, ਅਬੋਹਰ ਮੰਡੀ ਦੇ ਵਿੱਚ ਜਿਹੜਾ ਨਰਮੇ ਦਾ ਭਾਅ ਰਿਹਾ ਉਹ ਸਤੱਤਰ ਸੌ ਸੱਤਰ ਰੁਪਏ ਪ੍ਰਤੀ ਕੁਆਂਟਲ ਰਿਹਾ ਜ਼ਿਆਦਾ ਤੋਂ ਜ਼ਿਆਦਾ ਉੱਚੇ ਤੋਂ ਉੱਚਾ, ਤੇ ਘੱਟ ਤੋਂ ਘੱਟ ਜਿਹੜਾ ਭਾਅ ਸੀ ਉਹ ਚੁਹੱਤਰ ਸੌ ਪੰਜਾਹ ਰੁਪਏ ਪ੍ਰਤੀ ਕੁਆਂਟਲ ਜਿਹੜਾ ਅੱਜ ਰਿਹਾ। ਇਸੇ ਤਰ੍ਹਾਂ ਹੀ ਕਪਾਹ ਇੱਥੇ ਚੁਰਾਸੀ ਸੌ ਰੁਪਏ ਪ੍ਰਤੀ ਕੁਆਂਟਲ ਵਿਕੀ ਹੈ। ਤਾਂ ਦੋਸਤੋ, ਇਹ ਸੀ ਅੱਜ ਦੇ ਨਰਮਾ ਮੰਡੀ ਦੇ ਭਾਅ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰਿਓ ਤੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਅਸੀਂ ਇਸੇ ਚੈਨਲ ਤੇ ਜਿਹੜੇ ਦੋਸਤ ਕਿੰਨੂ, ਮਾਲਟਾ ਤੇ ਮੌਸਮੀ ਵਗੈਰਾ ਦੀ ਜਿਹੜੀ ਮੰਡੀਕਰਨ ਕਰ ਰਹੇ ਨੇ, ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸੇ ਚੈਨਲ ਤੇ ਅਸੀਂ ਜਿਹੜੇ ਮੰਡੀਆਂ ਦੇ ਭਾਅ ਦੇ ਵਿੱਚ ਅਲੱਗ ਤੋਂ ਜਿਹੜੇ ਕਿੰਨੂ ਦੇ ਭਾਅ ਤੇ ਮਾਲਟੇ ਦੇ ਭਾਅ ਵੀ ਸਾਂਝੇ ਕਰਿਆ ਕਰਾਂਗੇ ਜੀ। ਸੋ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਇਹ ਜਾਣਕਾਰੀ ਹੈ ਜਿਹੜੀ ਹੋਰਨਾਂ ਕਿਸਾਨ ਦੋਸਤਾਂ ਤੱਕ ਪਹੁੰਚ ਸਕੇ।